ਬੱਚੇ ਜਦ ਇਹ ਪਾਣੀ ਚੜ੍ਹਦਾ ਤਾਂ ਉੱਧਰ ਦੇ ਉੱਧਰ ਰਹਿ ਜਾਂਦੇ ਤੇ ਮਾਂ-ਬਾਪ ਇੱਧਰ ਖੜੇ ਰਹਿ ਜਾਂਦੇ। ਕਈ ਵਾਰੀ ਕਈ ਵਾਰੀ ਬੱਚਿਆਂ ਨੂੰ ਇੱਥੇ ਲੋਕਾਂ ਦੇ ਇਹਨਾਂ ਦੇ ਘਰਾਂ 'ਚ ਸੌਣਾ ਪੈਂਦਾ ਕਿਉਂਕਿ ਪਾਣੀ ਇੰਨਾ ਚੜ੍ਹ ਜਾਂਦਾ।
ਕਾਫੀ ਦਿੱਕਤਾਂ ਦਾ ਸਾਹਮਣਾ ਹੁੰਦਾ।
ਸੋ ਇਹ ਤਰਾਸਦੀ ਹੈ, ਮੈਂ ਕਹਿੰਦਾ ਸਾਡੀ ਸਰਕਾਰਾਂ ਦੀ, ਮੈਂ ਸਮਝੂੰਗਾ ਵੀ ਨਲਾਇਕੀ ਹੈ ਇਹ।
ਇੱਕ ਪ੍ਰੈਗਨੈਂਟ ਜਨਾਨੀ ਸੀਗੀ, ਸਾਨੂੰ ਇੰਨੀ ਮੁਸ਼ਕਲ ਹੋਈ ਨਾ ਉਹਦੀ ਬਹੁਤ ਜ਼ਿਆਦਾ ਜੀ।
ਹਾਂਜੀ।
ਉਹ ਪਹਿਲਾਂ ਅਸੀਂ ਪਿੱਛੋਂ ਗੱਡੀ ਚ ਲੈ ਕੇ ਆਏ, ਹੋਈਆਂ ਨਹੀਂ ਸਰ, ਅਸੀਂ ਟਰਾਲੀ ਦੇ ਵਿੱਚ ਮੰਜੇ ਤੇ ਪਾ ਕੇ, ਬਾਣ ਵਾਲੇ ਮੰਜੇ ਤੇ ਪਾ ਕੇ ਫਿਰ ਇੱਥੇ ਕ੍ਰੋਸ ਕਰੇ, ਇੱਥੇ ਤੇ ਫਿਰ ਐਂਬੂਲੈਂਸ 'ਚ ਲੈ ਕੇ ਗਏ।
ਸੜਕ ਨਹੀਂ ਕ੍ਰੋਸ ਕਰ ਸਕਦੇ ਇੱਥੋਂ। ਓਕੇ।
ਹਾਂਜੀ,
ਮੈਨੂੰ ਇਹ ਵੀ ਪਤਾ ਚੱਲਿਆ ਸੀ ਵੀ ਤੇਰਾਂ ਕਰੋੜ ਸ਼ਾਇਦ ਸਾਡੇ ਬੀਬਾ ਜੀ, ਸਾਡੇ ਜੋ ਐਮਐਲਏ ਨੇ ਸਤਿਕਾਰਯੋਗ, ਉਹ ਕਹਿੰਦੇ ਵੀ ਇੱਥੇ ਅਸੀਂ ਤੇਰਾਂ ਕਰੋੜ ਇਹਦਾ ਪਾਸ ਕਰਾਤਾ। ਮੈਂ ਕਹਿੰਦਾ ਜੀ ਇਹਦਾ ਪਾਸ ਹੋ ਗਿਆ ਤਾਂ ਉਹਨਾਂ ਦਾ ਇੱਕ ਲੈਟਰ, ਕੋਈ ਨਾ ਕੋਈ ਸੈਂਕਸ਼ਨ ਲੈਟਰ ਕੁਛ ਹੋਊਗਾ, ਉਹ ਇਹਨਾਂ ਲੋਕਾਂ ਤੱਕ ਪਹੁੰਚਾ ਦੇਵੇ, ਇਹ ਲੋਕਾਂ ਨੂੰ ਵੀ ਤਸੱਲੀ ਹੋ ਜੂ, ਕੋਈ ਨਹੀਂ ਦੇਰ ਆਏ ਦਰੁਸਤ ਹੈ, ਸਾਡਾ ਕੰਮ ਹੋ ਗਿਆ। ਔਰ ਸਭ ਤੋਂ ਪਹਿਲਾਂ ਵਧਾਈ ਦੇਣ ਵਾਲਿਆਂ 'ਚ ਮੈਂ ਹੋਊਂਗਾ, ਕਿਉਂਕਿ ਚੰਗੇ ਕੰਮ ਨੂੰ ਹਮੇਸ਼ਾ ਐਪਰੀਸ਼ੀਏਟ ਕਰਨਾ ਚਾਹੀਦਾ, ਜ਼ਰੂਰ ਉਹਦੀ ਮੈਂ ਵਧਾਈ ਦਊਂਗਾ। ਪਰ
ਮਤਲਬ ਕਿ
ਅਸੀਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੀ ਨਾ ਦੁੱਖ ਦੀ ਘੜੀ 'ਚ ਜਿਹੜਾ ਬਾਂਹ ਫੜੀ ਆ, ਸਾਡੀ ਮਦਦ ਵੀ ਕੀਤੀ ਹੈ ਜੀ।
ਹਾਂਜੀ। ਹਾਂਜੀ।
ਵੀ ਇਹ ਚੰਡੀਗੜ੍ਹ ਦੀ ਜੜ 'ਚ ਬੈਠੇ ਨੇ, ਇਹਨਾਂ ਦਾ ਹਾਲ ਦੇਖੋ ਆ ਕੇ ਕੀ ਹੈ, ਇਹਨਾਂ ਦੇ ਬੱਚਿਆਂ ਦਾ, ਇਹਨਾਂ ਦੇ ਕੋਈ ਲੇਡੀਜ਼ ਬਿਮਾਰ ਹੋ ਜਾਵੇ, ਕੋਈ ਜੱਚਾ ਬੱਚਾ ਕਿਤੇ, ਮਤਲਬ ਕਿਸ ਤਰ੍ਹਾਂ ਦਾ ਹਾਲ ਹੈ ਕਿ ਉਹਦੇ 'ਚ ਰਹਿ ਰਹੇ ਨੇ।
ਬਾਈਕਾਟ ਕੀਤਾ ਸੀ, ਸਾਡੇ ਇਹੀ ਕੰਮ ਸੀ ਜਿਹਨਾਂ ਕਰਕੇ ਬਾਈਕਾਟ ਕੀਤਾ। ਕਿਤੇ ਇਹ ਨਾ ਹੋਵੇ ਸਾਨੂੰ ਅੱਗੇ ਵੀ ਬਾਈਕਾਟ ਨਾ ਕਰਨਾ ਪਵੇ, ਸਾਡਾ ਮਸਲਾ ਹੱਲ ਨਾ ਹੋਇਆ, ਅਸੀਂ ਸਤਾਈ 'ਚ ਵੀ ਬਾਈਕਾਟ ਕਰ ਸਕਦੇ ਹਾਂ ਜੀ।
ਅਸੀਂ ਤਾਂ ਜਦੋਂ ਇਹਨਾਂ ਦੇ ਪਿਛਲੀ ਵਾਰ ਵੀ ਹੜ੍ਹ ਆਏ ਸੀ ਇੱਥੇ, ਉਦੋਂ ਵੀ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ।
ਅਸੀਂ ਉਦੋਂ ਛੇ ਛੇ ਮਹੀਨੇ ਦਾ ਇਹਨਾਂ ਦੇ ਪਸ਼ੂਆਂ ਦਾ ਚਾਰਾ ਤੇ ਛੇ ਛੇ ਮਹੀਨੇ ਦਾ ਬੰਦਿਆਂ ਦਾ ਜਿਹੜਾ ਨੁਕਸਾਨ ਹੋ ਗਿਆ ਸੀ ਰਾਸ਼ਨ, ਅਸੀਂ ਤਾਂ ਉਦੋਂ ਵੀ ਖੜੇ ਸੀ ਆ ਕੇ।
ਜੀ।
ਸੋ
ਲੱਗੇ ਹੋਏ ਆ।
ਹਾਂਜੀ।
ਦੇਖੋ ਹੁਣ ਅਸੀਂ ਤਾਂ ਤਿੰਨ ਚਾਰ ਦਿਨ ਹੋ ਗਏ ਜੀ, ਤਿੰਨ ਦਿਨ ਬਾਰਿਸ਼ 'ਚ ਹੀ ਲੱਗੇ ਹੋਏ ਆ।
ਬਈ ਖਰਚਾ ਵੀ ਬਹੁਤ ਆ ਰਿਹਾ ਹੋਣਾ ਜੇ ਗੱਲ ਕਰੀਏ।
ਖਰਚਾ ਤਾਂ ਮਹਾਰਾਜ ਤੁਹਾਨੂੰ ਪਤਾ ਹੀ ਹੈ ਜੀ, ਦਿਹਾੜੀ ਵਾਲੇ ਬੰਦੇ ਆ ਸਾਰੇ, ਕੁਛ ਰਲ ਮਿਲ ਕੇ ਕਰ ਰਹੇ, ਕੋਈ ਸੌ ਪਾ ਰਿਹਾ, ਕੋਈ ਪੰਜਾਹ ਪਾ ਰਿਹਾ, ਕੋਈ ਪੰਜ ਸੌ ਪਾ ਰਿਹਾ ਜੀ, ਸਭ ਦਿਹਾੜੀ ਵਾਲੇ ਬੰਦੇ ਆ ਅਸੀਂ ਵੀ।
ਹਾਂ। ਹੂੰ।
ਇਹ ਕਿਉਂਕਿ ਲੋਕ ਇਹ ਆਪਣੇ ਪੱਧਰ, ਇਹਨਾਂ ਨੂੰ ਕੋਈ ਹੈਲਪ ਤਾਂ ਹੈ ਨਹੀਂ, ਇਹ ਆਪਣੇ ਪੱਧਰ ਤੇ ਲੱਗੇ ਹੋਏ ਨੇ ਕੰਮ ਕਰਨ।
ਹਾਂਜੀ।
ਮੈਂ ਆਪਣੇ ਵੱਲੋਂ ਜੋ ਵੀ ਮਤਲਬ ਮਾਲੀ ਮਦਦ ਦੇ ਸਕਦਾ ਸੀ ਉਹ ਮੈਂ ਇਹਨਾਂ ਨੂੰ ਦਿੱਤੀ ਹੈ ਤੇ ਇਹਨਾਂ ਨਾਲ ਵਾਅਦਾ ਕੀਤਾ ਅਗਰ ਤੁਹਾਨੂੰ ਹੋਰ ਲੋੜ ਪਈ, ਕਿਉਂਕਿ ਇਹਨਾਂ ਤੇਲ ਫੂਕ ਰਿਹਾ, ਮਸ਼ੀਨਾਂ ਚੱਲ ਰਹੀਆਂ ਨੇ, ਹੋਰ ਜਿੰਨੀ ਲੋੜ ਹੋਊਗੀ ਤੁਸੀਂ ਮੈਨੂੰ ਦੱਸ ਦਿਓ, ਮੈਂ ਉਹ ਵੀ ਜਿਹੜੀ ਤੁਹਾਡੀ ਪੂਰੀ।
ਮੈਡਮ ਹੁਣ ਇੱਥੇ ਖਰੜ ਹਲਕੇ ਦੇ ਜੈਂਤੀ ਮਾਜਰੀ ਦੀ ਤਸਵੀਰਾਂ ਦਿਖਾ ਰਹੇ ਆ। ਕਹਿੰਦੇ ਜੀ ਪੁਲੀਆਂ ਟੁੱਟੀਆਂ ਹੋਈਆਂ ਨੇ। ਹਾਲਾਂਕਿ ਵਿਧਾਇਕ ਇੱਥੇ ਅਨਮੋਲ ਗਗਨ ਮਾਨ ਹੋਣੀ ਆਉਂਦੇ ਨੇ, ਭਰੋਸਾ ਦੇ ਕੇ ਜਾਂਦੇ ਨੇ ਵੀ ਜਿਹੜੀਆਂ ਇੱਥੋਂ ਦੀਆਂ ਤਿੰਨ ਪੁਲੀ ਟੁੱਟੀਆਂ ਹੋਈਆਂ ਵੀ ਉਹ ਬਣਾਈਆਂ ਜਾਣਗੀਆਂ, ਪਰ ਕਿਤੇ ਨਾ ਕਿਤੇ ਰਣਜੀਤ ਸਿੰਘ ਗਿੱਲ ਹੋਣੀ ਆਪਣੇ ਸਮਾਜ ਸੇਵਾ ਦੇ ਤੌਰ ਤੇ ਆਪਣੀ ਪਾਰਟੀ ਵੱਲੋਂ ਪਹੁੰਚੇ ਨੇ ਤੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ, ਕਿਉਂਕਿ ਜੇ ਗੱਲ ਕਰੀਏ ਕਿ ਗੂੜਾ ਕਸੌਲੀ ਹੋਰ ਤਿੰਨ ਚਾਰ ਪਿੰਡ ਪੈਂਦੇ ਨੇ, ਸੰਪਰਕ ਟੁੱਟਿਆ ਹੋਇਆ ਲੋਕਾਂ ਦਾ ਨਾਲ ਹਲਕੇ ਦੇ ਨਾਲ, ਕਿਤੇ ਨਾ ਕਿਤੇ ਚੰਡੀਗੜ੍ਹ ਦੇ ਨਜ਼ਦੀਕ ਹੈ। ਗਿੱਲ ਸਾਹਿਬ, ਕੀ ਗੱਲਬਾਤ ਕੀ ਹੋਈ ਹੈ ਪਿੰਡ ਵਾਲਿਆਂ ਦੇ ਨਾਲ? ਕਿ ਪਿੰਡ ਵਾਲਿਆਂ ਨੇ ਤੁਹਾਨੂੰ ਪਹਿਲਾਂ ਸੱਦਿਆ ਸੀ ਉਰੇ?
ਬਿਲਕੁਲ ਜੀ, ਇਹਨਾਂ ਦਾ ਦੇਖੋ ਸਾਨੂੰ ਮਤਲਬ ਸੁਨੇਹਾ ਗਿਆ ਸੀ ਵੀ ਸਾਡੇ ਦੋਨੋਂ ਪੁਲ, ਅਸੀਂ ਵੀ ਦੇਖਿਆ, ਤੁਸੀਂ ਲੋਕਾਂ ਨੇ ਦਿਖਾਈਆਂ, ਮੀਡੀਆ ਨੇ ਬਹੁਤ ਮੈਂ ਕਹਿੰਦਾ ਅੱਛਾ ਕੰਮ ਕੀਤਾ, ਇਹ ਸਭ ਦੇ ਕੋਲ ਗਈਆਂ ਵੀਡੀਓ, ਅਸੀਂ ਵੀ ਦੇਖੀਆਂ ਵੀ ਕਿਵੇਂ ਲੋਕ ਹੈਰਾਨ ਹੋ ਰਹੇ ਨੇ।
ਹਾਂਜੀ। ਹਾਂਜੀ।
ਮਤਲਬ ਇੰਨਾ ਬੁਰਾ ਹਾਲ ਹੈ ਵੀ ਚੰਡੀਗੜ੍ਹ ਦੀ ਜੜ 'ਚ ਬੈਠੇ ਨੇ, ਪਰ ਤਰਾਸਦੀ ਇਹ ਹੈ ਵੀ ਮੇਰਾ ਖਿਆਲ ਵੀ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ ਇਹਨਾਂ ਦਾ ਹਾਲ ਹੈ। ਸੋ ਸਿਰਫ ਇਹ ਤਿੰਨ ਪੁਲ ਨੇ ਤੇ ਜੇ ਲੱਗ ਜਾਣ, ਹੁਣ ਇਹ ਇਹਨਾਂ ਦਾ ਕੋਈ ਬਿਮਾਰ ਹੋ ਜਾਵੇ ਉਹਨੂੰ ਹਸਪੀਟਲ ਨਹੀਂ ਲਿਜਾ ਸਕਦੇ।
ਹਾਂਜੀ।
ਬੱਚੇ ਇਹਨਾਂ ਦੇ ਮੰਨ ਲਓ ਇੱਥੇ ਜੈਂਤੀ ਮਾਜਰੇ ਆਉਂਦੇ ਨੇ, ਇੱਧਰਲੇ ਉੱਪਰਲੇ ਪਿੰਡਾਂ ਦੇ ਜਿਹੜੇ ਗੂੜਾ, ਕਸੌਲੀ, ਬਰਗਿੰਡੀ ਜਾਂ ਕਰੌਂਦੇਵਾਲ, ਤਾਂ ਇਹ ਬੱਚੇ ਜਦ ਇਹ ਪਾਣੀ ਚੜ੍ਹਦਾ ਤਾਂ ਉੱਧਰ ਦੇ ਉੱਧਰ ਰਹਿ ਜਾਂਦੇ ਤੇ ਮਾਂ-ਬਾਪ ਇੱਧਰ ਖੜੇ ਰਹਿ ਜਾਂਦੇ। ਕਈ ਵਾਰੀ ਕਈ ਵਾਰੀ ਬੱਚਿਆਂ ਨੂੰ ਇੱਥੇ ਲੋਕਾਂ ਦੇ ਇਹਨਾਂ ਦੇ ਘਰਾਂ 'ਚ ਸੌਣਾ ਪੈਂਦਾ ਕਿਉਂਕਿ ਪਾਣੀ ਇੰਨਾ ਚੜ੍ਹ ਜਾਂਦਾ।
ਕਾਫੀ ਦਿੱਕਤਾਂ ਦਾ ਸਾਹਮਣਾ ਹੁੰਦਾ।
ਸੋ ਇਹ ਤਰਾਸਦੀ ਹੈ, ਮੈਂ ਕਹਿੰਦਾ ਸਾਡੀ ਸਰਕਾਰਾਂ ਦੀ, ਮੈਂ ਸਮਝੂੰਗਾ ਵੀ ਨਲਾਇਕੀ ਹੈ ਇਹ ਵੀ ਜਿਹੜੀ ਮਤਲਬ ਅੱਜ ਤੱਕ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਸੋ ਮੈਂ ਤਾਂ ਅੱਜ ਆਇਆ ਤੇ ਇਹ ਕਿਉਂਕਿ ਲੋਕ ਇਹ ਆਪਣੇ ਪੱਧਰ, ਇਹਨਾਂ ਨੂੰ ਕੋਈ ਹੈਲਪ ਤਾਂ ਹੈ ਨਹੀਂ, ਇਹ ਆਪਣੇ ਪੱਧਰ ਤੇ ਲੱਗੇ ਹੋਏ ਨੇ ਕੰਮ ਕਰਨ।
ਹਾਂਜੀ।
ਮੈਂ ਆਪਣੇ ਵੱਲੋਂ ਜੋ ਵੀ ਮਤਲਬ ਮਾਲੀ ਮਦਦ ਦੇ ਸਕਦਾ ਸੀ ਉਹ ਮੈਂ ਇਹਨਾਂ ਨੂੰ ਦਿੱਤੀ ਹੈ ਤੇ ਇਹਨਾਂ ਨਾਲ ਵਾਅਦਾ ਕੀਤਾ ਅਗਰ ਤੁਹਾਨੂੰ ਹੋਰ ਲੋੜ ਪਈ, ਕਿਉਂਕਿ ਇਹਨਾਂ ਤੇਲ ਫੂਕ ਰਿਹਾ, ਮਸ਼ੀਨਾਂ ਚੱਲ ਰਹੀਆਂ ਨੇ, ਹੋਰ ਜਿੰਨੀ ਲੋੜ ਹੋਊਗੀ ਤੁਸੀਂ ਮੈਨੂੰ ਦੱਸ ਦਿਓ, ਮੈਂ ਉਹ ਵੀ ਜਿਹੜੀ ਤੁਹਾਡੀ ਪੂਰੀ।
ਮੈਡਮ ਹੁਣ ਇੱਥੇ ਪਹੁੰਚੇ ਸੀਗੇ, ਭਰੋਸਾ ਦੇ ਕੇ ਗਏ ਸੀ ਇਲਾਕਾ ਨਿਵਾਸੀਆਂ ਨੂੰ ਕਿ
ਇਹ ਕੰਮ ਤਾਂ ਵੈਸੇ ਸਰਕਾਰਾਂ ਦੇ ਨੇ, ਦੇਖੋ ਜੇ ਟੁੱਟ ਗਿਆ ਸੀ ਤਾਂ ਸਰਕਾਰ ਦਾ ਕੰਮ ਹੈ ਇਹਨੂੰ ਠੀਕ ਕਰਾਵੇ। ਤੇ ਮੈਨੂੰ ਇਹ ਵੀ ਪਤਾ ਚੱਲਿਆ ਸੀ ਵੀ ਤੇਰਾਂ ਕਰੋੜ ਸ਼ਾਇਦ ਸਾਡੇ ਬੀਬਾ ਜੀ, ਸਾਡੇ ਜੋ ਐਮਐਲਏ ਨੇ ਸਤਿਕਾਰਯੋਗ, ਉਹ ਕਹਿੰਦੇ ਵੀ ਇੱਥੇ ਅਸੀਂ ਤੇਰਾਂ ਕਰੋੜ ਦਾ ਪਾਸ ਕਰਾਤਾ। ਮੈਂ ਕਹਿੰਦਾ ਜੀ ਇਹਦਾ ਪਾਸ ਹੋ ਗਿਆ ਤਾਂ ਉਹਨਾਂ ਦਾ ਇੱਕ ਲੈਟਰ, ਕੋਈ ਨਾ ਕੋਈ ਸੈਂਕਸ਼ਨ ਲੈਟਰ ਕੁਛ ਹੋਊਗਾ, ਉਹ ਇਹਨਾਂ ਲੋਕਾਂ ਤੱਕ ਪਹੁੰਚਾ ਦੇਵੇ, ਇਹ ਲੋਕਾਂ ਨੂੰ ਵੀ ਤਸੱਲੀ ਹੋ ਜੂ, ਕੋਈ ਨਹੀਂ ਦੇਰ ਆਏ ਦਰੁਸਤ ਹੈ, ਸਾਡਾ ਕੰਮ ਹੋ ਗਿਆ। ਔਰ ਸਭ ਤੋਂ ਪਹਿਲਾਂ ਵਧਾਈ ਦੇਣ ਵਾਲਿਆਂ 'ਚ ਮੈਂ ਹੋਊਂਗਾ, ਕਿਉਂਕਿ ਚੰਗੇ ਕੰਮ ਨੂੰ ਹਮੇਸ਼ਾ ਐਪਰੀਸ਼ੀਏਟ ਕਰਨਾ ਚਾਹੀਦਾ, ਜ਼ਰੂਰ ਉਹਦੀ ਮੈਂ ਵਧਾਈ ਦਊਂਗਾ। ਪਰ ਜੇ ਉਹ ਹੋ ਗਿਆ, ਜੇ ਆਪਾਂ ਲੀਡਰਾਂ ਵਾਂਗੂ ਲਾਰਾ ਹੀ ਹੈ ਜੀ, ਫਿਰ ਉਹ ਤਾਂ ਵਿਚਾਰੇ ਤਾਂ ਫਿਰ ਆਪਣੇ ਰਹਿਮੋ ਕਰਮ ਤੇ ਪਰਮਾਤਮਾ ਦੇ ਜੀਏ ਰਹੇ ਨੇ। ਸੋ ਮੈਂ ਤਾਂ ਬੇਨਤੀ ਕਰੂੰਗਾ ਵੀ ਇਹ ਚੰਡੀਗੜ੍ਹ ਦੀ ਜੜ 'ਚ ਬੈਠੇ ਨੇ, ਇਹਨਾਂ ਦਾ ਹਾਲ ਦੇਖੋ ਆ ਕੇ ਕੀ ਹੈ, ਇਹਨਾਂ ਦੇ ਬੱਚਿਆਂ ਦਾ, ਇਹਨਾਂ ਦੇ ਕੋਈ ਲੇਡੀਜ਼ ਬਿਮਾਰ ਹੋ ਜਾਵੇ, ਕੋਈ ਜੱਚਾ ਬੱਚਾ ਕਿਤੇ, ਮਤਲਬ ਕਿਸ ਤਰ੍ਹਾਂ ਦਾ ਹਾਲ ਹੈ ਕਿ ਉਹਦੇ 'ਚ ਰਹਿ ਰਹੇ ਨੇ ਔਰ ਚੰਡੀਗੜ੍ਹ ਦੀ ਜੜ 'ਚ ਬੈਠੇ ਨੇ।
ਹਾਂਜੀ।
ਸੋ ਅਸੀਂ ਤਾਂ ਦੇਖੋ ਜੋ ਆਪਣੇ ਤੌਰ ਤੇ ਆ, ਆਪਣੀ ਨੇਕ ਕਮਾਈ ਜੋ ਜੋ ਵੀ ਤਿਲ ਫੁੱਲ ਆ ਇਹਨਾਂ ਨੂੰ ਦਿੱਤਾ ਵੀ ਯਾਰ, ਇਹਨਾਂ ਨੂੰ ਕਿਹਾ ਵੀ ਹੈ ਵੀ ਜੇ ਹੋਰ ਕੋਈ ਲੋੜ ਹੋਈ ਅਸੀਂ ਹਾਜ਼ਰ ਹਾਂ।
ਪਠਾਨ ਮਾਜਰਾ ਹੋਣਾ ਦੀ ਵੀਡੀਓ ਦੇਖੀ ਹੈ ਤੁਸੀਂ? ਬਾਗੀ ਹੋਏ ਨੇ ਆਪਣੀ ਸਰਕਾਰ ਦੇ ਖਿਲਾਫ, ਕਿਤੇ ਨਾ ਕਿਤੇ ਅੱਜ ਅਰੈਸਟ ਹੋਣੀ ਸੀਗੀ ਤਾਂ ਉੱਥੋਂ ਵੀ ਭੱਜ ਜਾਂਦੇ ਨੇ।
ਹਾਂ ਦੇਖੋ ਜੀ, ਗੱਲ ਇਹ ਹੈ ਵੀ ਮੇਰਾ ਖਿਆਲ ਇਹ ਲੋਕਤੰਤਰ ਹੈ, ਹਰੇਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਕੋਈ ਗੱਲ ਨਹੀਂ, ਗੱਲ ਕਹਿੰਦਾ। ਦੇਖੋ ਜੇ ਤੁਸੀਂ, ਮੈਂ ਕਹਿੰਦਾ ਮੇਰੇ 'ਚ ਕੋਈ ਨੁਕਸ ਹੈ, ਜੇ ਤੁਸੀਂ ਮੇਰਾ ਵਿਰੋਧ ਕਰੋਗੇ ਮੈਨੂੰ ਉਹਨੂੰ ਚੰਗੇ ਪਾਸੇ ਲੈਣਾ ਚਾਹੀਦਾ ਵੀ ਜੇ ਇਹਨਾਂ ਨੇ ਮੇਰਾ ਵਿਰੋਧ ਕੀਤਾ ਮੈਂ ਆਪਣੇ ਅੰਦਰ ਝਾਤ ਮਾਰਾਂ, ਮੈਂ ਕਿੱਥੇ ਗਲਤ ਹੈ, ਮੈਂ ਉਸ ਗਲਤੀ ਨੂੰ ਠੀਕ ਕਰਾਂ।
ਆਪਾਂ ਨਾ ਕਿ ਉਹਨੂੰ ਇਹ ਹੈ ਵੀ ਉਹਦੀ ਆਵਾਜ਼ ਨੂੰ ਆਪਾਂ ਦੂਜੇ ਦੀ ਨੂੰ ਦਬਾਈਏ। ਸੋ ਅਸੀਂ ਤਾਂ ਇਹ ਹੈ ਵੀ ਇਹ ਲੋਕਤੰਤਰ ਹੈ, ਜੇ ਕੋਈ ਬੰਦਾ ਕਹਿੰਦਾ ਵੀ ਤੁਸੀਂ ਇੱਥੇ ਗਲਤ ਹੋ ਤਾਂ ਆਪਾਂ ਆਪਾਂ ਆਪਣੇ 'ਚ ਦੇਖੀਏ, ਉਹ ਗਲਤੀ ਨੂੰ ਠੀਕ ਕਰਕੇ ਆਪਾਂ ਜਿਹੜਾ ਆਪਾਂ ਹੋਰ ਅੱਗੇ ਵਧੀਆ ਜੀ। ਸੋ ਮੈਂ ਕਹਿੰਦਾ ਇਹ ਮੰਦਭਾਗਾ ਜੀ।
ਹਾਂਜੀ, ਸੋ ਪਿੰਡ ਵਾਲੇ ਵੀ ਲੋਕ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਹਾਂਜੀ, ਗਿੱਲ ਸਾਹਿਬ ਆਏ ਨੇ, ਕਿੰਨਾ ਕੁ ਮਤਲਬ ਕਿ
ਅਸੀਂ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਨਾ ਦੁੱਖ ਦੀ ਘੜੀ 'ਚ ਜਿਹੜਾ ਬਾਂਹ ਫੜੀ ਹੈ, ਸਾਡੀ ਮਦਦ ਵੀ ਕੀਤੀ ਹੈ ਜੀ। ਤੇ ਅਸੀਂ ਤਾਂ ਪਹਿਲਾਂ ਵੀ ਗਿੱਲ ਸਾਹਿਬ ਦੇ ਨਾਲ ਆ ਜੀ, ਅੱਜ ਵੀ ਗਿੱਲ ਸਾਹਿਬ ਦੇ ਨਾਲ ਆ।
ਹਾਂਜੀ,
ਤੇ ਬਾਕੀ ਬਹੁਤ ਬਹੁਤ ਸ਼ੁਕਰੀਆ ਨਾ, ਧੰਨਵਾਦ ਜੀ।
ਤੇ ਤਿੰਨ ਪੁਲੀਆਂ ਟੁੱਟੀਆਂ ਹੋਈਆਂ, ਕਿੰਨਾ ਕੁ ਲੰਬਾ ਸਮਾਂ ਹੋ ਗਿਆ ਜੇ ਗੱਲ ਕਰੀਏ ਟੁੱਟੀਆਂ ਨੂੰ ਇਹਨਾਂ ਨੂੰ?
ਲੰਬਾ ਤਾਂ ਸਰਕਾਰ ਨੂੰ ਤਾਂ ਸਾਨੂੰ ਚਾਰ ਸਾਲ ਪੰਜ ਸਾਲ ਹੋ ਗਏ ਜੀ ਰੋਂਦਿਆਂ ਨੂੰ।
ਹਾਂਜੀ,
ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ।
ਹਾਂ,
ਤੇ ਅੱਜ ਲੀਡਰ ਆਉਂਦੇ ਆ, ਬਹੁਤ ਆਉਂਦੇ ਆ, ਪਰ ਜਿਹੜਾ ਸਾਨੂੰ ਗਿੱਲ ਸਾਹਿਬ ਨੇ ਸਹਿਯੋਗ ਦਿੱਤਾ, ਉਹ ਕਿਸੇ ਲੀਡਰ ਨੇ ਸਾਨੂੰ ਸਹਿਯੋਗ ਨਹੀਂ
ਲੱਗਦਾ। ਲੋਕ ਸਭਾ ਦੇ ਚੋਣਾਂ ਵਿੱਚ ਤੁਸੀਂ ਇਹ ਪੰਜ ਪਿੰਡਾਂ ਨੇ ਇੱਕ ਮਤਲਬ ਕਿ ਐਕਸ਼ਨ ਵੀ ਕੀਤਾ ਸੀਗਾ ਵੀ ਅਸੀਂ ਵੋਟਾਂ ਨਹੀਂ ਪਾਉਣੀਆਂ ਸਰਕਾਰ ਨੂੰ।
ਅਸੀਂ ਬਾਈਕਾਟ ਕੀਤਾ ਸੀ, ਸਾਡੇ ਇਹੀ ਕੰਮ ਸੀ ਜਿਨ੍ਹਾਂ ਕਰਕੇ ਬਾਈਕਾਟ ਕੀਤਾ, ਕਿਤੇ ਇਹ ਨਾ ਹੋਵੇ ਸਾਨੂੰ ਅੱਗੇ ਵੀ ਬਾਈਕਾਟ ਨਾ ਕਰਨਾ ਪਵੇ, ਸਾਡਾ ਮਸਲਾ ਹੱਲ ਨਾ ਹੋਇਆ ਅਸੀਂ ਸਤਾਈ 'ਚ ਵੀ ਬਾਈਕਾਟ ਕਰ ਸਕਦੇ ਹਾਂ।
ਕੀ ਕੀ ਨਾਮ ਹੈ ਜੀ, ਕਿਹੜੇ ਪਿੰਡ ਦੇ ਸਰਪੰਚ ਹੋ?
ਮੇਰਾ ਨਾਮ ਯੋਗਰਾਜ ਸਿੰਘ ਹੈ ਜੀ।
ਹਾਂਜੀ,
ਪਿੰਡ ਕਸੌਲੀ, ਉੱਥੇ ਦੇ ਸਰਪੰਚ।
ਲੋਕ ਦੁਖੀ ਆ ਜੀ ਪਿੰਡਾਂ ਵਾਲੇ ਜੇ ਗੱਲ ਕਰੀਏ?
ਬਿਲਕੁਲ ਜੀ,
ਹਾਂ,
ਬਹੁਤ ਜ਼ਿਆਦਾ ਦੁਖੀ ਨੇ। ਦੁਖੀ ਵੀ, ਦੁੱਖ ਵੀ ਇੰਨਾ ਵੱਡਾ ਹੈ ਸਾਡਾ ਕਿ ਜਿੱਦਾਂ ਗਿੱਲ ਸਾਹਿਬ ਨੇ ਕਿਹਾ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦਾ ਜਿੱਦਾਂ ਮਾਹੌਲ ਹੈ, ਉਹ ਤੋਂ ਵੀ ਬੱਤਰ ਹੈਗਾ ਸਾਡਾ।
ਹਾਂਜੀ,
ਦੁੱਖ ਸਭ ਤੋਂ ਵੱਡਾ ਇਸ ਗੱਲ ਦਾ ਕਿ ਅਸੀਂ ਬਾਰਡਰ ਦੇ ਉੱਪਰ ਬੈਠੇ ਹਾਂ। New Chandigarh, old Chandigarh, near secretariat, ਦੋ ਐਡਮਿਨਿਸਟ੍ਰੇਸ਼ਨ ਸਾਡੇ ਸਿਰ ਤੇ ਬੈਠੀਆਂ ਨੇ, ਬਿਲਕੁਲ ਬਾਰਡਰ ਤੇ ਆ ਅਸੀਂ। ਪਰ ਜਦੋਂ ਸਾਡੇ ਹਾਲਾਤ ਨੇ ਉਹਨਾਂ ਉਹ ਚੀਜ਼ ਦਾ ਬਹੁਤ ਵੱਡਾ ਦੁੱਖ ਹੈਗਾ। ਤੇ ਜਦੋਂ ਜਦੋਂ ਵੀ ਆਪਾਂ ਹੁਣ ਗਿੱਲ ਸਾਹਿਬ ਆਏ ਨੇ, ਵੈਸੇ ਮੈਸੇਜ ਇਹਨਾਂ ਦੇ ਦੋ ਤਿੰਨ ਚਾਰ ਦਿਨਾਂ ਤੋਂ ਲੱਗ ਰਹੇ ਨੇ ਸਾਨੂੰ।
ਹਾਂਜੀ,
ਪਰ ਅਸੀਂ ਸੋਚਦੇ ਸੀ ਵੀ ਚਲੋ ਸਰਕਾਰਾਂ ਕੁਝ ਕਰਨੀਆਂ ਨੇ, ਫਿਰ ਉਹੀ ਇੱਕ ਰਾਜਨੀਤਿਕ ਪੁਆਇੰਟ 'ਚ ਆ ਜਾਂਦਾ ਨਾ।
ਤੁਸੀਂ ਆਪ ਕਾਹਤੇ ਬਲਕਿ ਗਰਾਊਂਡ ਲੈਵਲ ਤੇ ਉੱਤੇ ਆਪ ਪੁਲੀ ਬਣਾਉਣੀ ਸ਼ੁਰੂ ਕੀਤੀ ਹੈ ਹੁਣ ਕਿ?
ਬਿਲਕੁਲ ਸਰ, ਅਜੇ ਪਰਲੇ ਬੰਨੇ ਉਹ ਬਣਾ ਕੇ ਆਏ ਆ।
ਹਾਂਜੀ,
ਪਰਸੋਂ ਪੂਰਾ ਦਿਨ ਬਾਰਿਸ਼ ਲੱਗੀ ਰਹੀ।
ਹਾਂਜੀ,
ਸਾਡੇ ਜਿੰਨੇ ਵੀ ਸਾਡੇ ਇੱਥੇ ਦੇ ਜਿਹੜੇ ਯੰਗਸਟਰ ਨੇ, ਜਵਾਨ ਮੁੰਡੇ ਨੇ, ਉਹ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਆਪ ਕਰ ਲੈਣਾ। ਸਰਕਾਰਾਂ ਦੀ ਵੇਟ ਬੜੀ ਕਰ ਲਈ, ਕਿਉਂਕਿ ਜਦੋਂ ਆ ਤੋਂ ਡੇਢ ਦੋ ਮਹੀਨੇ ਪਹਿਲਾਂ ਉਹ ਰੈਂਪ ਜਿਹੜਾ ਖੋਖਲਾ ਹੋਇਆ ਸੀ, ਰਸਤਾ ਸਾਡਾ ਬੰਦ ਹੋਇਆ ਨਾ, ਉਦੋਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਇਹਨੂੰ ਤੁਸੀਂ ਕਰ ਦਿਓ, ਨਹੀਂ ਤਾਂ ਅਸੀਂ ਤੁਸੀਂ ਸਾਡੇ ਤੇ ਛੱਡੋ, ਤੁਸੀਂ ਸਾਡੀ ਮਦਦ ਕਰੋ, ਸਰਕਾਰ ਸਾਡੀ ਮਦਦ ਕਰੇ, ਪਰ ਸਾਡੇ ਲਈ ਉਹ ਵੀ ਕੁਝ ਨਹੀਂ ਮਿਲਿਆ।
ਹਾਂਜੀ, ਤੇ ਪਾਣੀ ਕਿੰਨਾ ਕੁ ਚੜ ਕੇ ਆਉਂਦਾ ਹੈ? ਬਹੁਤ ਜ਼ਿਆਦਾ ਚੜ ਕੇ ਆਉਂਦਾ।
ਤੁਸੀਂ ਦੇਖੀ ਦੇਖ ਹੀ ਲਓ ਇੱਥੇ ਕੀ ਹਾਲਾਤ ਬਣੇ ਹੋਏ ਨੇ ਸਾਈਡਾਂ ਦੇ।
ਲੋਕਾਂ ਨੂੰ ਜੇ ਕ੍ਰੋਸ ਕਰਨਾ ਪਿੰਡਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ।
ਮਹਾਰਾਜ ਹੁਣ ਤਾਂ ਅਸੀਂ ਤਾਂ ਸੁੱਕੇ 'ਚ ਵੀ ਨਹੀਂ ਲੰਘ ਸਕਦੇ ਸੀ।
ਹਾਂਜੀ,
ਪਾਣੀ ਤਾਂ ਛੱਡੋ, ਸੁੱਕੇ 'ਚ ਵੀ ਨਹੀਂ ਲੰਘ ਸਕਦੇ ਸੀ, ਕਿਉਂਕਿ ਜਿਹੜੀ ਨਦੀ ਹੈ ਕੋਈ ਇੰਨੀ ਗਹਿਰੀ ਹੋ ਗਈ ਸੀ, ਉਹ ਤੇ ਲੰਘਣਾ ਬਹੁਤ ਮੁਸ਼ਕਲ ਹੋ ਗਿਆ ਸੀਗਾ।
ਤੇ
ਗਿੱਲ ਸਾਹਿਬ, ਅਖੀਰ ਵਿੱਚ ਕੀ ਭਰੋਸਾ ਦੇਣਾ ਚਾਹੋਗੇ ਪਿੰਡ ਨਿਵਾਸੀਆਂ ਨੂੰ?
ਨਹੀਂ, ਮੈਂ ਤਾਂ ਦੇਖੋ ਜੀ ਇਹੀ, ਮੈਂ ਤਾਂ ਇੱਕ ਤਾਂ ਸਰਕਾਰ ਨੂੰ ਬੇਨਤੀ ਕਰੂੰਗਾ ਜੀ ਵੀ ਇਹ ਬਹੁਤ ਬੁਰੇ ਹਾਲ 'ਚ ਜੀ ਰਹੇ ਨੇ, ਤੁਸੀਂ ਇੱਥੇ ਆਪਣੇ ਅਫੀਸਰ ਸਾਹਿਬਾਨ ਭੇਜ ਕੇ ਇਹਨਾਂ ਦਾ ਕੋਈ ਨਾ ਕੋਈ ਹੱਲ ਕਢਾਓ।
ਹਾਂਜੀ। ਹਾਂਜੀ।
ਬਹੁਤ ਔਖੇ ਨੇ, ਦੇਖੋ ਹੁਣ ਆਪਣੇ ਪੱਧਰ ਤੇ ਲੱਗੇ ਹੋਏ ਨੇ, ਕੋਈ ਹਲਕੇ ਪਾ ਇਹ ਵੀ ਨਹੀਂ ਹੈਗਾ ਵੀ ਬਹੁਤ ਵੱਡੀ ਇਨਕਮ ਦੇ ਸੋਰਸ ਨੇ ਜਿਹੜੇ ਕਰ ਲੈਣਗੇ। ਕੋਈ ਆਪਣਾ ਨੌਕਰੀ ਪੇਸ਼ਾ ਕਰਦਾ, ਕੋਈ ਦਿਹਾੜੀ ਦੱਪਾ ਕਰਦਾ, ਕੋਈ ਥੋੜੀ ਛੋਟੀ ਛੋਟੀ ਖੇਤੀਬਾੜੀ ਕਰਦਾ। ਸੋ ਬੇਨਤੀ ਹੈ ਸਰਕਾਰ ਨੂੰ ਵੀ ਤੁਸੀਂ ਆਪਣੇ ਆਪਣਾ ਜਿਹੜੇ ਮਹਿਕਮੇ ਵਾਲਿਆਂ ਨੂੰ ਭੇਜ ਕੇ ਇਹਨਾਂ ਦੀ ਹੈਲਪ ਕਰੋ। ਬਾਕੀ ਦੇਖੋ ਅਸੀਂ ਤਾਂ ਆਪਣੇ ਤੌਰ ਤੇ ਲੱਗੇ ਪਏ ਆ। ਅਸੀਂ ਤਾਂ ਜਦੋਂ ਇਹਨਾਂ ਦੇ ਪਿਛਲੀ ਵਾਰ ਵੀ ਹੜ੍ਹ ਆਏ ਸੀ ਇੱਥੇ, ਉਦੋਂ ਵੀ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ।
ਹਾਂਜੀ,
ਅਸੀਂ ਉਦੋਂ ਛੇ ਛੇ ਮਹੀਨੇ ਦਾ ਇਹਨਾਂ ਦੇ ਪਸ਼ੂਆਂ ਦਾ ਚਾਰਾ ਤੇ ਛੇ ਛੇ ਮਹੀਨੇ ਦਾ ਬੰਦਿਆਂ ਦਾ ਜਿਹੜਾ ਨੁਕਸਾਨ ਹੋ ਗਿਆ ਸੀ ਰਾਸ਼ਨ, ਅਸੀਂ ਤਾਂ ਉਦੋਂ ਵੀ ਖੜੇ ਸੀ ਆ ਕੇ।
ਜੀ।
ਸੋ ਅਸੀਂ ਤਾਂ ਬੇਨਤੀ ਹੈ, ਕਿਉਂਕਿ ਵੱਡੇ ਕੰਮ ਨੇ, ਸਰਕਾਰਾਂ ਦੇ ਕੰਮ ਨੇ, ਅਸੀਂ ਕਿੰਨਾ ਕਰ ਸਕਦੇ ਹਾਂ? ਅਸੀਂ ਤਾਂ ਤੇਲ ਪਾਣੀ ਦਾ ਖਰਚਾ ਜਾਂ ਜੇਸੀਬੀਆਂ ਦਾ ਮਾੜਾ ਮੋਟਾ ਕਰ ਸਕਦੇ ਹਾਂ, ਪਰ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਇਹਨਾਂ ਦੀ ਬਾਂਹ ਫੜੋ, ਇਹ ਬਹੁਤ ਬੁਰੇ ਹਾਲਾਤ 'ਚ। ਤੁਸੀਂ ਇੱਕ ਵਾਰੀ ਇਹਨਾਂ ਦੇ ਹਾਲ ਦੇਖ ਲਓ, ਤੁਹਾਡਾ ਆਪਣੇ ਆਪ ਮਨ ਪਸੀਜ ਜੂਗਾ ਵੀ ਇਹ ਜੇ ਸਾਡੇ ਕਰਾਉਣਾ ਕਰਨਾ ਚਾਹੀਦਾ ਸਾਨੂੰ ਕੰਮ।
ਹਾਂਜੀ, ਠੀਕ ਹੈ ਜੀ।
ਸੋ ਸਾਡੀ ਤਾਂ ਇਹੀ ਬੇਨਤੀ ਹੈ।
ਸੋ ਦੇਖ ਸਕਦੇ ਹੋ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇ ਹਾਲਾਤ ਨੇ ਪਿੰਡਾਂ ਦੇ? ਕਹਿੰਦੇ ਆਉਣਾ ਜਾਣਾ ਬੜਾ ਔਖਾ ਹੈ, ਬੱਚਿਆਂ ਨੂੰ ਬੜੀ ਦਿੱਕਤ ਆਉਂਦੀ ਹੈ, ਕੋਈ ਬਿਮਾਰ ਸ਼ਮਾਰ ਹੋ ਜਾਂਦਾ ਤਾਂ ਮੈਡੀਕਲ ਸਹੂਲਤ ਨਹੀਂ ਮਿਲਦੀ ਉਹਨੂੰ।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਦੇਖ ਹੀ ਲਿਆ ਹੈ ਸਾਰਾ ਕੁਝ ਹੈ ਨਾ, ਸਕੂਲ ਤੋਂ ਵਾਂਝੇ ਰਹਿ ਜਾਂਦੇ ਨੇ ਬੱਚੇ, ਨੌਕਰੀ ਪੇਸ਼ੇ ਵਾਲੇ ਸਾਰੇ ਵਾਂਝੇ ਰਹਿ ਜਾਂਦੇ ਨੇ ਹੈ ਨਾ, ਰੁਜ਼ਗਾਰ ਨਹੀਂ ਕੋਈ ਕਰ ਸਕਦਾ। ਪਰ ਇੱਥੇ ਸਾਨੂੰ ਇੱਕ ਮਤਲਬ ਕਿ ਤੁਸੀਂ ਕਹਿੰਦੇ ਹੋ ਇੱਕ ਮਸੀਹਾ ਬਣ ਕੇ ਜੋ ਉੱਗਰੇ ਨੇ ਉਹ ਸਰਦਾਰ ਰਣਜੀਤ ਸਿੰਘ ਗਿੱਲ ਨੇ, ਜੋ ਬਿਨਾਂ ਮਤਲਬ ਕਿ ਸਰਕਾਰ ਦੇ ਨੁਮਾਇੰਦੇ ਹੋਣ ਤੋਂ ਬਾਵਜੂਦ ਵੀ ਇਹਨਾਂ ਨੇ ਉੱਪਰ ਉੱਠ ਕੇ, ਆਪਾਂ ਇਹਨਾਂ ਨੂੰ ਲੀਡਰ ਕਹਿੰਦੇ, ਗਿੱਲ ਸਾਹਿਬ ਕਹਿੰਦੇ ਲੀਡਰ ਨਹੀਂ ਮੈਂ ਸੇਵਾਦਾਰ ਹਾਂ ਤੁਹਾਡਾ। ਸਾਨੂੰ ਇਦਾਂ ਦੇ ਹੀ ਲੀਡਰ ਕਹਿ ਲਓ ਜਾਂ ਸੇਵਾਦਾਰ ਦੀ ਲੋੜ ਹੈ ਸਾਡੇ ਹਲਕੇ ਵਾਸਤੇ, ਜੋ ਸਾਡੀ ਬਾਂਹ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਬਾਂਹ ਫੜ ਕੇ ਖੜੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਗਿੱਲ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਕਿ ਮਾਣ ਬਖਸ਼ਿਆ ਏ ਹਨਾ, ਇੱਥੇ ਸਾਡੀ ਮਦਦ ਕਰਨ ਲਈ ਪਹੁੰਚੇ ਨੇ।
ਇਹ ਕੰਮ ਕਦੋਂ ਤੱਕ ਚੱਲਦਾ ਰਹੂਗਾ ਬਾਈ ਹੁਣ ਪੁਲੀ ਦਾ?
ਦੇਖਦੇ ਹਾਂ ਹੁਣ ਇਹ ਕਿੰਨੇ ਕੁ ਦਿਨ ਚ ਪੂਰਾ ਹੁੰਦਾ ਹੈਗਾ।
ਹਾਂਜੀ, ਠੀਕ ਹੈ ਜੀ। ਸੋ ਦੇਖ ਸਕਦੇ ਹੋ ਪਿੰਡ ਵਾਲਿਆਂ ਨੂੰ, ਚਾਰ ਪੰਜ ਪਿੰਡ ਪੈਂਦੇ ਨੇ ਇੱਥੇ ਗੁੜਾ ਕਸੌਲੀ, ਜੈਂਤੀ ਮਾਜਰੀ, ਉਹਨਾਂ ਨੂੰ ਭਰੋਸਾ ਦਿਵਾਉਣ ਲਈ ਕਿਤੇ ਨਾ ਕਿਤੇ ਗਿੱਲ ਸਾਹਿਬ ਜੋ ਕਿ ਰਣਜੀਤ ਸਿੰਘ ਗਿੱਲ ਹੋਣੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸੋ ਪਿੰਡਾਂ ਵਾਲਿਆਂ ਨਾਲ ਜਿੱਥੇ ਕਿ ਗੱਲਬਾਤ ਕੀਤੀ ਹੈ, ਲੋਕ ਦੁਖੀ ਨੇ ਕਿਤੇ ਨਾ ਕਿਤੇ। ਲੋਕ ਸਭਾ ਦੀ ਚੋਣਾਂ ਵਿੱਚ ਇਹਨਾਂ ਨੇ ਪਿੰਡਾਂ ਨੇ ਬਾਈਕਾਟ ਕੀਤਾ ਸੀ ਵੀ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਤਾਂ ਉਸ ਨੂੰ ਲੈ ਕੇ ਹਾਲਾਤ ਨੇ, ਲੋਕ ਹੁਣ ਦੁਖੀ ਹੋ ਗਏ, ਆਪ ਮੁਹਾਰੇ ਇਹ ਜਾਲੀਆਂ ਲੈ ਕੇ ਆਏ ਨੇ। ਕਿਤੇ ਨਾ ਕਿਤੇ ਇਹਨਾਂ ਜਾਲੀਆਂ ਦੇ ਵਿੱਚ ਪੱਥਰ ਪਾ ਕੇ ਜੇਸੀਬੀ ਦੇ ਨਾਲ ਦੋ ਜੇਸੀਬੀਆਂ ਨਦੀ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਆਪ ਲੋਕ ਲੱਗੇ ਹੋਏ ਨੇ ਕਿਤੇ ਨਾ ਕਿਤੇ। ਸੋ ਤਸਵੀਰਾਂ ਨੇ, ਲੋਕ ਲੱਗੇ ਹੋਏ ਨੇ, ਪੱਥਰ ਦੇਖ ਸਕਦੇ ਹੋ, ਆਪਣੇ ਪਿੰਡਾਂ ਦੇ ਲੋਕ ਆਪ ਲੱਗੇ ਹੋਏ ਨੇ। ਸੋ ਇਹ ਤਸਵੀਰਾਂ ਨੇ, ਜਾਲੀ ਨੂੰ ਹੁਣ ਵਿੱਚ ਸਿੱਟਿਆ ਜਾ ਰਿਹਾ। ਕਿਤੇ ਨਾ ਲੋਕ ਹੁਣ ਆਪ ਹੁਣ ਕੰਮ ਕਰਨ ਲੱਗੇ ਨੇ। ਖਰੜ ਹਲਕੇ ਦੇ ਵਿੱਚ ਜਾ ਕੇ ਇੰਨਾ ਪਾਣੀ ਆਉਂਦਾ, ਪਿੱਛੇ ਜੇ ਵੀਡੀਓ ਵੀ ਵਾਇਰਲ ਹੁੰਦੀ ਆ, ਇੱਕ ਅੱਗੇ ਪੁਲੀ ਪੈਂਦੀ ਆ, ਉੱਥੇ ਇੱਕ ਗੱਡੀ ਵੀ ਪਲਟ ਜਾਂਦੀ ਹੈ, ਪਰ ਲੋਕਾਂ ਨੂੰ ਹੁਣ ਆਪ ਹਲਕੇ ਦੇ ਵਿੱਚ ਇਹ ਕੰਮ ਕਰਨੇ ਕਿਉਂ ਪੈ ਰਹੇ ਨੇ, ਸਵਾਲ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੱਥੇ ਕਿ ਤੁਹਾਨੂੰ ਤਸਵੀਰਾਂ ਜੈਂਤੀ ਮਾਜਰੀ, ਗੂੜਾ ਕਸੌਲੀ ਹੋਰ ਕਈ ਪਿੰਡਾਂ ਦੀਆਂ ਦਿਖਾਈਆਂ ਨੇ। ਬਾਈ ਜੀ, ਕਦ ਤੱਕ ਕੰਮ ਨਿਬੜ ਜੂਗਾ ਜੇ ਗੱਲ ਕਰੀਏ?
ਭਾਜੀ ਲੱਗੇ ਹੋਏ ਆ।
ਹਾਂਜੀ,
ਦੇਖੋ ਹੁਣ ਅਸੀਂ ਤਾਂ ਤਿੰਨ ਚਾਰ ਦਿਨ ਹੋ ਗਏ ਜੀ, ਤਿੰਨ ਦਿਨ ਬਾਰਿਸ਼ 'ਚ ਹੀ ਲੱਗੇ ਹੋਏ ਆ।
ਬਈ ਖਰਚਾ ਵੀ ਬਹੁਤ ਆ ਰਿਹਾ ਹੋਣਾ ਜੇ ਗੱਲ ਕਰੀਏ।
ਮਹਾਰਾਜ ਤੁਹਾਨੂੰ ਪਤਾ ਹੀ ਹੈ ਜੀ, ਦਿਹਾੜੀ ਵਾਲੇ ਬੰਦੇ ਆ ਸਾਰੇ, ਕੁਝ ਰਲ ਮਿਲ ਕੇ ਕਰ ਰਹੇ, ਕੋਈ ਸੌ ਪਾ ਰਿਹਾ, ਕੋਈ ਪੰਜਾਹ ਪਾ ਰਿਹਾ, ਕੋਈ ਪੰਜ ਸੌ ਪਾ ਰਿਹਾ ਜੀ। ਸਭ ਦਿਹਾੜੀ ਵਾਲੇ ਬੰਦੇ ਆ, ਅਸੀਂ ਵੀ ਦਿਹਾੜੀ ਵਾਲੇ ਆ ਮਹਾਰਾਜ।
ਮੈਡਮ ਆਏ ਸੀਗੇ, ਭਰੋਸਾ ਦੇ ਕੇ ਗਏ ਸੀ ਵੀ ਪੁਲੀਆਂ ਬਣ ਜਾਣਗੇ, ਫਿਰ ਤੁਹਾਨੂੰ ਕਿਉਂ ਲੋੜ ਪੈ ਗਈ ਜੇ ਗੱਲ ਕਰੀਏ? ਥੋੜੀ ਦੇਰ ਵੇਟ ਕਰ ਲੈਂਦੇ, ਮੀਂਹ ਹਟ ਜਾਂਦੇ, ਬਾਰਿਸ਼ਾਂ ਹਟ ਜਾਂਦੀਆਂ।
ਸਾਡਾ ਮਤਲਬ ਇਹ ਬਾਰਿਸ਼ਾਂ 'ਚ ਕਿਹਾ ਸਾਨੂੰ ਅਸੀਂ ਸੁੱਕੇ 'ਚ ਨਹੀਂ ਲੰਘ ਸਕਦੇ, ਇੰਨਾ ਮਾੜਾ ਹਾਲ ਹੈ, ਤੁਸੀਂ ਦੇਖ ਲਓ। ਇਹ ਸਾਰਾ ਬਹਿ ਗਿਆ ਸੀਗਾ, ਥੋੜਾ ਪਿੱਛੇ ਪੁਲ ਪੈਂਦਾ ਉਹ ਵੀ ਸਾਰਾ ਬਹਿ ਗਿਆ ਸੀਗਾ ਸਰ।
ਹਾਂਜੀ।
ਲੇਕਿਨ ਕਹਿਣ ਦਾ ਭਾਵ ਆ ਮੈਡਮ ਆਏ ਸੀਗੇ, ਮੈਡਮ ਦੇ ਕੇ ਗਏ ਭਰੋਸਾ ਤੇਰਾਂ ਕਰੋੜ ਕੁਛ ਛਿਆਲੀ ਲੱਖ ਕੁਛ ਐ ਜੇ ਦਾ, ਲੇਕਿਨ ਜਦੋਂ ਦੀ ਬਾਤ ਆ ਸਾਡੇ ਕੋਲ ਕੋਈ ਲੈਟਰ ਆਊਗਾ, ਕੋਈ ਵੀ ਲਿਖਤੀ ਰੂਪ 'ਚ ਸਾਨੂੰ ਆਊਗਾ, ਫਿਰ ਸਾਨੂੰ ਭਰੋਸਾ ਹੋਣਾ ਜੀ ਵੀ ਸਾਡੇ ਪੁਲ।
ਨਹੀਂ, ਮੌਜੂਦਾ ਵਿਧਾਇਕ ਨੇ, ਭਰੋਸਾ ਹੀ ਹੁੰਦਾ ਹੈ ਕਿਉਂਕਿ ਕੋਈ ਜੇ ਗੱਲ ਕਰੀਏ ਇੱਕ ਅਹੁਦਾ ਉਹਨਾਂ ਕੋਲ।
ਸਰ ਇਹ ਵੀ ਬੜੇ ਮੈਂ ਕਿਹਾ ਮਜਬੂਰ ਹੋ ਕੇ ਹੀ ਪਹੁੰਚੇ ਇੱਥੇ ਉਹ, ਅਸੀਂ ਨਹੀਂ ਕਹਿ ਸਕਦੇ ਵੀ ਉਹ ਮਜਬੂਰ ਹੋ ਕੇ ਹੀ ਪਹੁੰਚੇ ਆ ਉਰੇ ਆਏ ਵੇ ਆ, ਲੇਕਿਨ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ ਸਾਨੂੰ।
ਕਿੰਨੇ ਦਿਨਾਂ ਦਾ ਕੰਮ ਚੱਲ ਰਿਹਾ? ਸਵੇਰ ਤੋਂ ਚੱਲ ਰਿਹਾ ਅੱਜ?
ਇਹ ਸਾਨੂੰ ਤਿੰਨ ਦਿਨ ਹੋ ਗਏ ਸਰ।
ਅੱਛਾ, ਤਿੰਨ ਦਿਨ ਹੋ ਗਏ।
ਤਿੰਨ ਦਿਨ ਹੋ ਗਏ। ਪਿੱਛੇ ਪਿੱਛੇ ਵੀ ਕਾਜਵਾ ਸੈੱਟ ਕਰਿਆ ਜੀ ਅਸੀਂ, ਇੱਕ ਪਿੱਛੇ ਵੀ ਕਾਜਵਾ ਕਰਿਆ ਸੈੱਟ, ਇੱਥੇ ਵੀ ਸਵੇਰ ਦੇ ਲੱਗੇ ਹੋਏ ਜੀ। ਫਿਰ ਇਹ ਤਿੰਨ ਟੁੱਟੀ ਹੋਈਆਂ ਜੀ ਸਾਡੀਆਂ।
ਕਿੰਨੀਆਂ ਪੁਲੀਆਂ ਟੁੱਟੀਆਂ ਹੋਈਆਂ ਇੱਧਰ? ਠੀਕ ਹੈ।
ਤਿੰਨ ਪੁਲ ਸਾਡੇ ਲੱਗ ਜਾਣਾ, ਮੈਡਮ ਅਨਮੋਲ ਗਗਨ ਲਵਾ ਦੇਣਾ ਸਾਡਾ, ਉਹਦਾ ਬਹੁਤ ਧੰਨਵਾਦ ਹੈ ਜੀ। ਗੱਲ ਆ ਜੀ, ਸਾਨੂੰ ਤਾਂ ਐ ਆ ਵੀ ਰੁਜ਼ਗਾਰ ਮਿਲਣਾ ਚਾਹੀਦਾ, ਕੁਝ ਵੀ ਕਾਰੋਬਾਰ ਵਧੀਆ ਚੱਲੇ, ਬੱਚੇ ਸਾਡੇ ਦਿੱਕਤ ਹੁੰਦੀ ਹੈ ਜੀ। ਤੇ ਮਤਲਬ ਜਿਸ ਤਰ੍ਹਾਂ ਆਪਾਂ ਕੋਈ ਪ੍ਰੈਗਨੈਂਟ ਜਨਾਨੀ ਹੈ ਜੀ, ਬੜੀ ਮੁਸ਼ਕਲ ਹੁੰਦੀ ਹੈ। ਹੁਣ ਪਿਛਲੀ ਵਾਰ ਹਜੇ ਪਿਛਲੇ ਹਫਤੇ ਦੀ ਗੱਲ ਹੈ ਜੀ, ਇੱਕ ਪ੍ਰੈਗਨੈਂਟ ਜਨਾਨੀ ਸੀਗੀ, ਸਾਨੂੰ ਇੰਨੀ ਮੁਸ਼ਕਲ ਹੋਈ ਨਾ ਉਹਦੀ ਬਹੁਤ ਜ਼ਿਆਦਾ ਜੀ। ਉਹ ਪਹਿਲਾਂ ਅਸੀਂ ਪਿੱਛੋਂ ਗੱਡੀ ਚ ਲੈ ਕੇ ਆਏ, ਹੋਈਆਂ ਨਹੀਂ ਸਰ, ਅਸੀਂ ਟਰਾਲੀ ਦੇ ਵਿੱਚ ਮੰਜੇ ਤੇ ਪਾ ਕੇ, ਬਾਣ ਵਾਲੇ ਮੰਜੇ ਤੇ ਪਾ ਕੇ ਫਿਰ ਇੱਥੇ ਕ੍ਰੋਸ ਕਰੇ, ਇੱਥੇ ਤੇ ਫਿਰ ਐਂਬੂਲੈਂਸ 'ਚ ਲੈ ਕੇ ਗਏ।
ਸੜਕ ਨਹੀਂ ਕ੍ਰੋਸ ਕਰ ਸਕਦੇ ਇੱਥੋਂ? ਓਕੇ।
ਹਾਂਜੀ, ਮਤਲਬ ਮੰਨ ਕੇ ਚੱਲੋ ਸਰ, ਮੇਰੇ ਹਿਸਾਬ ਨਾਲ ਤਾਂ ਜੇ ਉਹਨਾਂ ਦੀ ਕੋਈ ਡੈਥ ਹੋ ਜਾਂਦੀ, ਉਹ ਤਾਂ ਹੈ ਹੀ ਸੀਗੇ, ਇੱਕ ਵਿੱਚ ਛੋਟਾ ਤੁਹਾਨੂੰ ਪਤਾ ਬੱਚਾ, ਦੋ ਜੀ ਸੀਗੇ ਜੀ, ਕਿੰਨੀ ਮੁਸ਼ਕਲ ਦਾ ਉਹ ਜੀ।
ਦੋ ਜੀ ਸੀ, ਹਾਂਜੀ, ਧੰਨਵਾਦ ਜੀ, ਸੋ ਇਹ ਤਸਵੀਰਾਂ ਨੇ ਗੂੜਾ ਕਸੌਲੀ ਜੈਂਤੀ ਮਾਜਰੀ ਦੇ ਲੋਕ ਆਪ ਹੁਣ ਲੱਗੇ ਹੋਏ ਨੇ, ਤਿੰਨ ਦਿਨ ਹੋ ਗਏ।
ਬਾਕੀ thank you.
ਬਾਈ ਕਹਿੰਦੇ ਵੀ ਅਸੀਂ ਪੁਲੀ ਹੁਣ ਇੱਕ ਪਿੱਛੇ ਸੈੱਟ ਕੀਤੀ ਹੈ, ਹੁਣ ਇਹਨੇ ਲੱਗੇ ਹੋਏ ਆ ਵੀ ਸਾਰੇ ਸੇਵਾਦਾਰ ਨੇ। ਅੱਛਾ, ਕੋਈ ਦਿਹਾੜੀ ਪਰ ਨਹੀਂ ਹੈਗੇ, ਸਾਰੇ ਸੇਵਾਦਾਰ?
ਸੇਵਾਦਾਰ ਆ ਵਾਹਿਗੁਰੂ। ਸੌ ਸੌ, ਦੋ ਦੋ ਸੌ, ਪੰਜਾਹ ਪੰਜਾਹ ਰੁਪਇਆ ਪਾ ਕੇ ਤਾਰ ਮੰਗਾਈ ਸੀਗੀ, ਫਿਰ ਮਸ਼ੀਨਾਂ ਦਾ ਤੇਲ ਵੀ ਪਾਣਾ ਜੀ, ਜੇ ਦਿਹਾੜੀ ਲਾਉਂਗੇ ਫਿਰ ਕੌਣ ਦਿਹਾੜੀ ਦਊਗਾ ਜੀ?
ਹਾਂ,
ਇਹ ਤਾਂ ਸਿਰਫ ਆਪਾਂ ਇਹ ਤੇਲ ਤੇ ਲਾਈ ਵੀ, ਉਹ ਤੇਲ ਤੇ ਲਾਈ ਵੀ, ਅੱਠ ਦਸ ਟਰੈਕਟਰ ਲਾਏ ਵੀ ਤੇਲ ਟਰੈਕਟਰ ਖੜੇ ਆ ਜੀ।
ਵਾਲੇ ਆਪੇ ਲੱਗੇ ਹੋਏ,
ਹਾਂਜੀ, ਪਿੰਡਾਂ ਵਾਲੇ ਆਪੇ ਲੱਗੇ ਹੋਏ ਜੀ, ਪੰਜੇ ਪਿੰਡਾਂ ਦੇ ਬੰਦੇ ਲੱਗੇ ਹੋਏ।
ਪੰਜੇ ਪਿੰਡਾਂ ਦੇ ਬੰਦੇ।
ਹਾਂਜੀ, ਜੈਂਤੀ ਮਾਜਰੀ, ਗੂੜਾ ਕਸੋਲੀ, ਭੰਗਿੰਡੀ, ਕਰੌਂਦੇ ਵਾਲਾ ਜੀ, ਸਾਡਾ ਪਿੰਡ ਭੰਗਿੰਡੀ ਹੈ ਜੀ।
ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।